ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਪੰਜਾਬ ਦੇ ਵਿੱਚ ਇੱਕ ਬੇਹੱਦ ਹੀ ਮੰਦਭਾਗੀ ਘਟਨਾ ਘਟੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਰਨ ਤਾਰਨ ਦੇ ਇੱਕ ਪਿੰਡ ਖਾਨ ਮੁਹੰਮਦ ਦੇ ਵਿੱਚ ਜੋ ਕਿ ਪੰਜਾਬ ਦੇ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਉਸ ਤੋਂ ਬਾਅਦ ਡੀਐਸਪੀ ਅਤੁਲ ਸ਼ਰਮਾ, ਉਸ ਦਾ ਬਿਆਨ ਵੀ ਸਾਹਮਣੇ ਆਇਆ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਇੱਕ ਨਵਾਂ ਮੋੜ ਉਸ ਵਕਤ ਸਾਹਮਣੇ ਆ ਗਿਆ ਜਦੋਂ ਕਿ ਇਸ ਮਾਮਲੇ ਨੂੰ ਲੈ ਕੇ ਢਾਬੇ ਵਾਲੇ ਨੇ ਅੰਦਰਲੇ ਭੇਦ ਖੋਲ੍ਹ ਦਿੱਤੇ ਅਤੇ ਅੱਖਾਂ ਦੇਖੀ ਸਾਰੀ ਸੱਚਾਈ ਦੱਸ ਦਿੱਤੀ। ਹੁਣ ਸੱਚਾਈ ਤਾਂ ਜੋ ਅਤੁਲ ਸੋਨੀ, ਜੋ ਕਿ ਡੀਐਸਪੀ, ਉਸਨੇ ਵੀ ਦੱਸੀ ਸੀ, ਪਰ ਅਸਲ ਗੱਲ ਤਾਂ ਕੁਝ ਹੋਰ ਹੀ ਨਿਕਲੀ। ਪੂਰੀ ਗੱਲਬਾਤ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਪਿੰਡ ਖਾਨ ਮੁਹੰਮਦ ਜੋ ਕਿ ਤਰਨ ਤਾਰਨ ਇਲਾਕੇ ਦੇ ਵਿੱਚ ਪੈਂਦਾ ਹੈ, ਤੇ ਉਸ ਪਿੰਡ ਦੇ ਵਿੱਚ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਦੋ ਗੁੱਟਾਂ ਦੇ ਵਿੱਚ ਆਪਸੀ ਝਗੜਾ ਹੋ ਗਿਆ। ਉਸ ਇਲਾਕੇ ਦੇ ਵਿੱਚ ਪੱਥਰ, ਰੋੜੇ ਤੇ ਪਤਾ ਨਹੀਂ ਹੋਰ ਕਿਹੜਾ ਕਿਹੜਾ ਸਮਾਨ ਜੋ ਕਿ ਕਿਸੇ ਦੇ ਲਈ ਵੀ ਘਾਤਕ ਹੋ ਸਕਦਾ ਸੀ, ਕਿਹੜੇ ਪਾਸਿਆਂ ਤੋਂ ਆ ਰਿਹਾ ਹੈ। ਇਹ ਸਭ ਕੁਝ ਤੁਸੀਂ ਅਤੁਲ ਸ਼ਰਮਾ ਦੇ ਕੋਲੋਂ ਸੁਣਿਆ। ਉਸ ਦੀ ਵੀਡੀਓ ਵੀ ਵੱਖ-ਵੱਖ ਨਿਊਜ਼ ਚੈਨਲਾਂ ਨੇ, ਵੱਖ-ਵੱਖ ਅਦਾਰਿਆਂ ਨੇ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਚੱਲ ਰਹੀ ਹੈ। ਪਰ ਅਸਲ ਜੋ ਚਰਨਜੀਤ ਸਿੰਘ ਦਾ ਕਤਲ ਹੋਇਆ, ਤੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਵੀ ਪੁਲਿਸ ਦੇ ਵੈਪਨ ਦੇ ਨਾਲ ਹੀ ਹੋਇਆ। ਮਾਰਨ ਵਾਲੇ ਇਹਨਾਂ ਦੀ ਪਿਸਤੌਲ ਦੇ ਨਾਲ ਹੀ ਇਹਨਾਂ ਨੂੰ ਹੀ ਮਾਰ ਗਏ। ਹੁਣ ਸਭ ਤੋਂ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਹੈ, ਲੋਕ ਵੀ ਸਵਾਲ ਕਰ ਰਹੇ ਨੇ ਕਿ ਡੀਐਸਪੀ ਹੈ ਅਤੁਲ ਸੋਨੀ, ਜੋ ਕਿ ਹੁਣ ਆਪਣੇ ਡੌਲੇ ਦਿਖਾਉਣ ਜੋਗਾ ਹੀ ਰਹਿ ਗਿਆ। ਅਕਸਰ ਤੁਸੀਂ ਉਹਦੀਆਂ ਤਸਵੀਰਾਂ ਦੇਖਦੇ ਹੋ ਕਿ ਉਹ ਜਦੋਂ ਸੋਸ਼ਲ ਮੀਡੀਆ 'ਤੇ ਕੋਈ ਪੋਸਟ ਪਾਉਂਦਾ ਹੈ ਤੇ ਹਾਫ ਬਾਜੂ ਦੀ ਉਸਦੀ ਸ਼ਰਟ ਪਾਈ ਹੁੰਦੀ ਹੈ ਤੇ ਉਸ ਵਿੱਚ ਡੌਲੇ ਦਿਖਾਉਂਦਾ ਰਹਿੰਦਾ ਹੈ। ਤੇ ਲੋਕ ਹੁਣ ਕਮੈਂਟ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ ਕਿ ਅਤੁਲ ਸੋਨੀ ਤਾਂ ਹੁਣ ਡੌਲੇ ਦਿਖਾਉਣ ਜੋਗਾ ਹੀ ਰਹਿ ਗਿਆ, ਇਹ ਤਾਂ ਆਪਣੇ ਹੀ ਬੰਦੇ ਨੂੰ ਨਹੀਂ ਬਚਾ ਸਕਿਆ। ਪੰਜਾਬ ਹੁਣ ਬਹੁਤ ਇਸ ਦੇ ਹਾਲਾਤ ਨੇ ਜੋ ਖਰਾਬ ਹੁੰਦੇ ਜਾ ਰਹੇ ਨੇ। ਆਏ ਦਿਨ ਕੋਈ ਨਾ ਕੋਈ ਐਸੀਆਂ ਗੰਭੀਰ ਵਾਰਦਾਤਾਂ ਹੁੰਦੀਆਂ ਨੇ ਜਿਸ ਦੇ ਬਾਰੇ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਹੁਣ ਇੱਕ ਸਬ ਇੰਸਪੈਕਟਰ ਦਾ ਕਤਲ ਹੋ ਜਾਣਾ ਇੱਕ ਛੋਟੀ ਮੋਟੀ ਗੱਲ ਨਹੀਂ ਹੈ। ਫਿਰ ਪੰਜਾਬ ਦੀ ਰੱਖਿਆ ਕੌਣ ਕਰੇਗਾ?
ਅਤੁਲ ਸੋਨੀ ਨੇ ਜਿਵੇਂ ਦੱਸਿਆ ਕਿ ਦੋ ਗੁੱਟਾਂ ਦੇ ਵਿੱਚ ਆਪਸੀ ਲੜਾਈ ਹੋਈ ਸੀ, ਕੁਝ ਬਾਹਰੀ ਉਹਨਾਂ ਨੇ ਗੁੰਡੇ ਵੀ ਬੁਲਾਏ ਹੋਏ ਸੀ ਤੇ ਉਹਨਾਂ ਦੇ ਵਿਚਕਾਰ ਜਦੋਂ ਲੜਾਈ ਹੋਈ ਤਾਂ ਉਸ ਤੋਂ ਬਾਅਦ ਮਾਮਲਾ ਬਹੁਤ ਜ਼ਿਆਦਾ ਭਖ ਗਿਆ ਤੇ ਇਹਨਾਂ ਨੇ ਹੋਰ ਜ਼ਿਆਦਾ ਪੁਲਿਸ ਫੋਰਸ ਬੁਲਾਈ ਤੇ ਗੇਟ ਖੋਲ੍ਹ ਕੇ ਜਦੋਂ ਅੰਦਰ ਗਏ ਤਾਂ ਇੱਕ ਸ਼ਖਸ ਨੇ, ਜੋ ਕਿ SI Charanjit Singh ਨੂੰ ਪਿੱਛੋਂ ਜੱਫਾ ਪਾ ਲਿਆ ਤੇ ਇਸ ਦੇ ਵੈਪਨ ਦੇ ਨਾਲ ਹੀ ਇਸ ਦੇ ਪੇਟ ਦੇ ਵਿੱਚ ਗੋਲੀ ਮਾਰ ਦਿੱਤੀ ਅਤੇ ਮੌਕੇ ਤੇ ਹੀ SI Charanjit Singh ਦੀ ਮੌਤ ਹੋ ਗਈ। ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਪੰਜਾਬ ਦੀ ਸੁਰੱਖਿਆ ਦੇ ਉੱਪਰ ਲੈ ਕੇ। ਤੁਸੀਂ ਇਹ ਸੋਚੋ ਕਿ ਜਿਸ ਪੰਜਾਬ ਦੇ ਵਿੱਚ ਪੰਜਾਬ ਦੀ ਪੁਲਿਸ ਹੀ ਸੁਰੱਖਿਅਤ ਨਹੀਂ ਹੈ, ਉੱਥੇ ਆਮ ਪਬਲਿਕ ਉਸ ਦੇ ਨਾਲ ਕੀ ਹੁੰਦਾ ਹੋਵੇਗਾ। ਇਹ ਵਿਸ਼ਾ ਕੋਈ ਹਲਕਾ ਨਹੀਂ ਹੈ, ਇਹ ਵਿਸ਼ਾ ਸੋਚਣ ਦਾ ਹੈ, ਇਹ ਵਿਸ਼ਾ ਹੈ ਵਿਚਾਰਨ ਦਾ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।